ਪਰ ਜਿਹੜੀ ਪ੍ਰਕਿਰਤੀ ਆ, ਇਹ ਕਾਮਨ ਟੂ ਆਲ ਆ ਜਾਂਦੀ ਆ। ਇਸ ਕਰਕੇ ਇਹਨੂੰ ਜੈ ਪ੍ਰਕਿਰਤੀ ਤਾਂ ਕੀਤਾ ਕਿ ਸਾਡੇ ਸ਼ਬਦ ਵੀ ਇਦਾਂ ਦੇ ਹੋਣੇ ਚਾਹੀਦੇ ਜਿਹੜੇ ਸਾਨੂੰ ਅਲੱਗ-ਅਲੱਗ ਨਾ ਕਰਨ। ਜਦੋਂ ਦੋ ਬੰਦੇ ਸਤਿ ਸ੍ਰੀ ਅਕਾਲ ਕਹਿੰਦੇ ਆ, ਦੂਜੇ ਬੰਦੇ ਨੂੰ ਬਿਨਾਂ ਦੱਸੇ ਪਤਾ ਲੱਗ ਜਾਂਦਾ ਵੀ ਇਹ ਕੋਈ ਹੋਰ ਵਾ। ਪੱਛਮ ਨੇ ਪਦਾਰਥ ਦੇ ਉੱਤੇ ਖੋਜ ਕੀਤੀ ਆ, ਉਹਨੂੰ ਵਿਗਿਆਨ ਕਹਿ ਦਿੱਤਾ, ਤੇ ਭਾਰਤ ਨੇ ਈ ਦੇ ਉੱਤੇ ਖੋਜ ਕੀਤੀ ਆ, ਐਨਰਜੀ ਦੇ ਉੱਤੇ ਖੋਜ ਕੀਤੀ ਆ, ਅੰਦਰਲੇ ਅਯਾਮ ਤੇ ਖੋਜ ਕੀਤੀ ਆ, ਮਨ ਦੀਆਂ ਪਰਤਾਂ ਦੇ ਉੱਤੇ ਖੋਜ ਕੀਤੀ ਆ, ਉਹਨੂੰ ਸਪਿਰਚੁਅਲਿਟੀ ਕਹਿ ਦਿੱਤਾ। ਦੋਨਾਂ ਦੀ ਖੋਜ ਸਤਿਕਾਰਯੋਗ ਆ, ਇਹਦੇ 'ਚ ਕੋਈ ਕੰਟਰਾਡਿਕਸ਼ਨ ਨਹੀਂ ਹੋਣੀ ਚਾਹੀਦੀ। ਜੇ ਕਿਤੇ ਦੋਨੇ ਇਹ ਮਿਲ ਜਾਣ ਤਾਂ ਸਾਡੇ ਸਮਾਜ ਦਾ ਉਧਾਰ ਹੋ ਸਕਦਾ। ਤੋ ਇਹਦਾ ਮਤਲਬ ਪ੍ਰਕਿਰਤੀ ਤੇ ਆਪਾਂ ਭਿੰਨ ਨਹੀਂ ਆ ਤੇ ਅਸੀਂ ਆਪਸ ਵਿੱਚ ਵੀ ਭਿੰਨ ਨਹੀਂ ਹੈਗੇ। ਤੋ ਇਹ ਜਿਹੜਾ ਫਲਸਫਾ ਮੈਨੂੰ ਸਮਝ ਆਇਆ ਵੀ ਏਕ ਪਿਤਾ ਏਕਸ ਕੇ ਹਮ ਬਾਰਕ ਕਿੱਦਾਂ ਆ। ਅਸੀਂ ਮੂਲ ਰੂਪ ਦੇ ਵਿੱਚ ਪਦਾਰਥ ਨਹੀਂ ਹੈਗੇ, ਕਿਉਂਕਿ ਦਰਖਤ ਨੇ ਵੀ ਇੱਕ ਦਿਨ ਢਹਿ ਜਾਣਾ, ਇਸ ਸਰੀਰ ਨੇ ਵੀ ਢਹਿ ਜਾਣਾ, ਫੁੱਲ ਨੇ ਵੀ ਢਹਿ ਜਾਣਾ, ਪਰ energy cannot be created nor be destroyed. ਇਸ ਫੰਡਾਮੈਂਟਲ ਨੂੰ ਜਦੋਂ ਮੈਂ ਸਮਝਿਆ, ਮੈਨੂੰ ਇਹ ਪਤਾ ਲੱਗਿਆ ਉਹ ਭਾਈ ਦਰਖਤ ਤਾਂ ਮੈਂ ਹੀ ਆ ਤੇ ਮੈਂ ਹੀ ਦਰਖਤ ਹਾਂ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਕੁਝ ਦਿਨ ਪਹਿਲਾਂ ਮੈਂ ਤਖਣੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ ਤੋਂ ਡਾਕਟਰ ਅਮਨਦੀਪ ਸਿੰਘ ਹੋਣਾ ਦਾ ਇੱਕ ਵਲੌਗ ਪਾਇਆ ਸੀ। ਮੈਂ ਇੱਕ ਵੀਡੀਓ ਬਣਾਈ ਸੀ ਉਹਨਾਂ ਦੀ ਤੇ ਕਾਫੀ ਲੋਕਾਂ ਨੇ ਉਹ ਵੀਡੀਓ ਪਸੰਦ ਕੀਤੀ ਤੇ ਉਸੇ ਸਿਲਸਿਲੇ ਵਿੱਚ ਮੈਂ ਦੁਬਾਰਾ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਡਾਕਟਰ ਸਾਹਿਬ ਨੇ ਪਹਿਲੀ ਵੀਡੀਓ ਦੇ ਲਾਸਟ ਵਿੱਚ ਕੁਝ ਲਾਈਨਾਂ ਬੋਲੀਆਂ ਸਨ, ਜੈ ਪ੍ਰਕਿਰਤੀ ਜੈ ਭਾਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਪ੍ਰਕਿਰਤੀ ਜੈ ਭਾਰਤ ਜੀ।
ਹੋਰ ਕੀ ਹਾਲ ਜੀ? ਕਿਆ ਬਾਤਾਂ ਜੀ।
ਸਾਹਿਬ ਬਹਾਦਰ, ਇਹ ਐਕਚੁਅਲ ਦੇ ਵਿੱਚ ਕਿਹਾ ਹੀ ਤਾਂ ਗਿਆ ਸੀ ਵੀ ਤੁਸੀਂ ਪੁੱਛੋ।
ਅੱਛਾ ਜੀ,
ਠੀਕ ਹੈ ਨਾ ਜੀ, ਜੇ ਕਿਉਂਕਿ ਕਿਹਾ ਜਾਊਗਾ ਫਿਰ ਹੀ ਪੁੱਛਿਆ ਜਾਊਗਾ ਨਾ।
ਹਾਂਜੀ, ਬਿਲਕੁਲ ਜੀ,
ਤੋ ਜੈ ਪ੍ਰਕਿਰਤੀ ਜੈ ਭਾਰਤ ਬਚਪਨ ਤੋਂ ਜਦੋਂ ਅਸੀਂ ਇਨਸਾਨੀ ਜਾਮੇ ਦੇ ਵਿੱਚ ਯਾਤਰਾ ਸ਼ੁਰੂ ਕਰਦੇ ਹਾਂ ਨਾ, human being as human being, ਕਹਿੰਦੇ ਬੰਦੇ ਬਣ ਕੇ ਜੰਮ ਪਏ, ਤੇ ਉਦੋਂ ਤੋਂ ਇੱਕ ਪਾਠ ਮੈਂ ਅਲੱਗ-ਅਲੱਗ ਲੈਵਲ ਤੇ ਅਲੱਗ-ਅਲੱਗ ਤਰ੍ਹਾਂ ਨਾਲ ਅਲੱਗ-ਅਲੱਗ ਪਰਸਨੈਲਿਟੀਆਂ ਤੋਂ, ਸ਼ਖਸੀਅਤਾਂ ਤੋਂ ਸੁਣਿਆ ਇਹ ਪਾਠ।
ਬਿਲਕੁਲ,
ਕਿਹੜਾ ਪਾਠ? ਵੀ ਅਸੀਂ ਸਾਰੇ ਇੱਕ ਹਾਂ।
ਹਾਂਜੀ,
ਸਾਨੂੰ ਸਾਰੇ ਹੀ ਦੇਖੋ ਇਹ ਸਿਖਾਉਂਦੇ ਆ ਵੀ ਸਾਡਾ ਪਿਓ ਇੱਕ ਆ, ਪਰਮ ਪਿਤਾ ਪਰਮਾਤਮਾ, ਪਰਮਾਤਮਾ ਏਕ ਹੈ, ਗੋਡ is one, ਏਕ ਪਿਤਾ ਏਕਸ ਕੇ ਹਮ ਬਾਰਕ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਆਪਾਂ ਸੁਣਦੇ ਆਏ, ਪਰ ਮੈਂ ਬੜਾ ਹੈਰਾਨ ਹੁੰਦਾ ਸੀ ਜਦੋਂ ਜਦੋਂ ਵੀ ਕਿਤੇ ਪੜ੍ਹਾਈ ਲਿਖਾਈ ਤੋਂ ਵਿਹਲ ਦਾ ਮੌਕਾ ਮਿਲਣਾ, ਵੀ ਸਾਨੂੰ ਸਿਖਾਇਆ ਤਾਂ ਜਾਂਦਾ ਵੀ ਅਸੀਂ ਇੱਕ ਹਾਂ, ਤੇ ਫਿਰ ਦੁਨੀਆ ਤੇ ਦਵੈਤ ਕਿੱਦਾਂ ਆ ਗਿਆ, ਲੜਾਈ ਕਿੱਦਾਂ ਆ ਗਈ, ਊਚ ਨੀਚ ਕਿੱਦਾਂ ਆ ਗਈ, ਜਾਤ ਪਾਤ ਕਿੱਦਾਂ ਆ ਗਈ, ਇਹ ਸਮਝ ਨਹੀਂ ਸੀ ਆਉਂਦਾ।
ਓਕੇ,
ਔਰ ਬੜੀ ਵਾਰੀ ਬੜੀਆਂ ਚੀਜ਼ਾਂ ਤੋਂ ਸਮਝਣ ਦੀ ਆਪਣੇ ਹਿਸਾਬ ਨਾਲ ਕਦੀ ਕਿਸੇ ਧਾਰਮਿਕ ਲਹਿਜ਼ੇ ਦੇ ਵਿੱਚ ਜਾਂ ਸਾਇੰਟੀਫਿਕ ਲਹਿਜ਼ੇ ਦੇ ਵਿੱਚ ਕੋਸ਼ਿਸ਼ ਕੀਤੀ, ਪਰ ਗੱਲ ਕਦੀ ਸਮਝ ਨਹੀਂ ਪਈ। ਪਰ ਜਿੱਦਾਂ ਮੈਂ ਲਾਸਟ ਟਾਈਮ ਵੀ ਗੱਲ ਕੀਤੀ ਵੀ 17 ਤੋਂ ਲੈ ਕੇ ਹੁਣ ਤੱਕ ਜਿਹੜਾ ਵਿਚਰਨ ਆ ਪ੍ਰਕਿਰਤੀ ਦੇ ਵਿੱਚ ਹੋ ਰਿਹਾ, ਨੇਚਰ ਦੇ ਵਿੱਚ ਆ ਕੇ ਮੈਨੂੰ ਜੋ ਚੀਜ਼ ਸਮਝ ਲੱਗੀ ਵੀ ਆਪਾਂ ਕਿੱਦਾਂ ਇੱਕ ਆ, ਧਾਰਮਿਕ ਫਲਸਫੇ ਤੋਂ ਬਗੈਰ, ਕਿਉਂਕਿ ਦੇਖੋ ਧਾਰਮਿਕ ਫਲਸਫੇ ਦੇ ਵਿੱਚ ਹਰ ਇੱਕ ਬੰਦਾ ਹਰ ਇੱਕ ਗ੍ਰੰਥ ਨਾਲ ਰੈਫਰੈਂਸ ਦੇ ਦੂਗਾ, ਤੇ ਮੇਰੇ ਕੋਲ ਇੱਥੇ ਆ ਕੇ ਜਿੰਨਾ ਵੀ ਉਹ ਗ੍ਰੰਥਾਂ ਵਾਲਾ ਗਿਆਨ ਸੀ ਨਾ ਜੀ, ਉਹ ਸਾਰਾ ਵਿਸਰਜਿਤ ਹੋ ਗਿਆ, ਸਾਰਾ ਵਿਸਰਜਿਤ ਹੋ ਗਿਆ।
ਬਿਲਕੁਲ।
ਔਰ ਜਿਹੜੀ ਚੀਜ਼ ਮੈਂ ਦੱਸਣ ਲੱਗਾ ਵੀ ਜੈ ਪ੍ਰਕਿਰਤੀ ਦੇ ਬੇਸ ਦੀ ਆਪਾਂ ਗੱਲ ਕਰ ਰਹੇ ਵੀ ਇਹ ਕਿਉਂ ਆਇਆ, ਕਿੱਥੋਂ ਆਇਆ।
ਹਾਂਜੀ।
ਜਦੋਂ ਪ੍ਰਕਿਰਤੀ ਦੇ ਵਿੱਚ ਆਪਾਂ ਇੱਥੇ, ਜਦੋਂ ਮੈਂ ਨੇਚਰ ਦੇ ਵਿੱਚ ਘੁੰਮਣਾ ਸ਼ੁਰੂ ਕੀਤਾ ਤਾਂ ਪਹਿਲਾਂ ਪਹਿਲਾਂ ਐਂ ਲੱਗਦਾ ਸੀ ਵੀ ਇਹ ਜਿਹੜਾ ਦਰਖਤ ਆ, ਇਹ ਦਰਖਤ ਆ ਤੇ ਮੈਂ ਮੈਂ ਆ।
ਬਿਲਕੁਲ ਜੀ, ਬਹੁਤਿਆਂ ਨੂੰ ਇਹ ਲੱਗਦਾ।
ਇਹ ਹੈ ਹੀ ਇਹ ਹੈ। ਜੇ ਹੁਣ ਮੈਂ ਕਹਾਂ ਵੀ ਇਹ ਦਰਖਤ ਨਹੀਂ ਹੈਗਾ ਤਾਂ ਅੱਧਿਆਂ ਨੇ ਕਹਿਣਾ ਲੈ ਵੀ ਯਾਰ ਡਾਕਟਰ ਦਾ ਕਮਲਾ ਹੋ ਗਿਆ, ਠੀਕ ਹੈ ਨਾ। ਪਰ ਮੈਂ ਤੁਹਾਨੂੰ ਦੱਸਦਾ, ਤੁਸੀਂ ਇਹ ਵੀਡੀਓ ਦੇ ਅੰਤ ਤੱਕ ਇਹਦਾ ਡਿਸੀਜਨ ਲਿਓ ਵੀ ਮੈਨੂੰ ਲੱਗਦਾ ਵੀ ਇਹ ਦਰਖਤ ਆ, ਜੇ ਕੋਈ ਹਿਰਨ ਦਿਸ ਗਿਆ ਤਾਂ ਇਹ ਹਿਰਨ ਆ, ਜੇ ਕੋਈ ਜੜੀ ਬੂਟੀ ਦਿਸ ਗਈ ਤਾਂ ਜੜੀ ਬੂਟੀ, ਜੇ ਕੋਈ ਕੰਡਾ ਦਿਸ ਗਿਆ ਤਾਂ ਇਹ ਕੰਡਾ ਹੈ, ਜੇ ਫੁੱਲ ਦਿਸ ਗਿਆ ਤਾਂ ਫੁੱਲ। ਅਸੀਂ ਇਦਾਂ ਦੇਖਦੇ ਹਾਂ। ਤੇ ਉਹ ਪ੍ਰਕਿਰਤੀ 'ਚ ਭ੍ਰਮਣ ਦੇ ਨਾਲ ਸਮਝ ਆਇਆ ਵੀ ਦਰਅਸਲ ਅਸੀਂ ਦਰਖਤ ਨੂੰ ਦੇਖਦੇ ਹੀ ਨਹੀਂ, ਅਸੀਂ ਕੰਡੇ ਨੂੰ ਦੇਖਦੇ ਹੀ ਨਹੀਂ, ਅਸੀਂ ਫੁੱਲ ਨੂੰ ਦੇਖਦੇ ਹੀ ਨਹੀਂ। ਅਸੀਂ ਜਦੋਂ ਵੀ ਦਰਖਤ ਨੂੰ ਡਿਫਾਈਨ ਕਰਾਂਗੇ, ਸਮਝਣ ਵਾਸਤੇ ਮੈਂ ਇੱਕ ਐਗਜ਼ਾਮਪਲ ਦਿੰਦਾ।
ਹਾਂਜੀ।
ਤੁਸੀਂ ਚਾਰ ਬੰਦੇ ਇਕੱਠੇ ਕਰਕੇ ਕਹੋ ਵੀ ਆਹ ਦਰਖਤ ਹੈ ਤੇ ਤੁਸੀਂ ਚਾਰ ਲਾਈਨਾਂ ਲਿਖਣੀਆਂ।
ਹਾਂਜੀ।
ਦਰਖਤ ਇੱਕੋ ਆ, ਇੱਕੋ ਜਿਹਾ ਆ, ਇੱਕੋ ਵੈਰਾਈਟੀ ਆ, ਤੇ ਉਹ ਚਾਰ ਲਾਈਨਾਂ ਜਿਹੜੀਆਂ ਕਦੀ ਇੱਕ ਸਾਰਿਆਂ ਦੀਆਂ ਸੇਮ ਹੋਣਗੀਆਂ?
ਬਿਲਕੁਲ।
ਕਦੀ ਵੀ ਨਹੀਂ ਹੋਣਗੀਆਂ ਨਾ। ਕਾਰਨ ਕੀ ਆ ਵੀ ਦਰਖਤ ਤਾਂ ਇੱਕੋ ਹੀ ਆ, ਸਾਰੇ ਜਣੇ ਦੇਖਦੇ ਵੀ ਇਕੱਠੇ ਹੀ ਪਏ ਉਹਨੂੰ। ਉਹ ਚਾਰੋਂ ਲਾਈਨਾਂ ਡਿਫਰੈਂਟ ਕਿਉਂ ਆ? ਕਿਉਂਕਿ ਉਹ ਦਰਖਤ ਦੇਖਦੇ ਹੀ ਨਹੀਂ ਪਏ। ਉਹਨਾਂ ਦੀ ਨਜ਼ਰ ਦਰਖਤ ਵੱਲ ਨੂੰ ਆ, ਪਰ ਅਸਲ ਦੇ ਵਿੱਚ ਉਹ ਆਪਣਾ ਬ੍ਰੇਨ ਪੜ੍ਹਦੇ ਪਏ ਆ। ਇਹਨੂੰ ਆਪਾਂ ਕੁਦਰਤ ਦੀ ਜਾਂ ਮਾਈਂਡ ਦੀ ਭਾਸ਼ਾ ਦੇ ਵਿੱਚ ਇਹ ਕਹਿ ਦਈਏ ਵੀ ਅਸਲ 'ਚ ਉਹ ਆਪਣੀਆਂ ਛਵੀਆਂ, ਆਪਣੀਆਂ ਸ਼ੈਡੋਜ਼, ਆਪਣੀਆਂ ਮੈਮਰੀਜ਼ ਨੂੰ ਦੇਖਦੇ ਪਏ। ਜੋ ਦਰਖਤ ਦੇ ਬਾਰੇ ਉਹਨਾਂ ਨੇ ਜਾਣਕਾਰੀ ਇਕੱਠੀ ਕੀਤੀ, ਉਹ ਜਾਣਕਾਰੀ ਉਹ ਦੇਖਦੇ ਪਏ, ਦਰਖਤ ਨਹੀਂ ਦੇਖਦੇ ਪਏ। ਦਰਖਤ ਨਹੀਂ ਦੇਖਦੇ ਪਏ, ਉਹ ਜਾਣਕਾਰੀ ਦੇਖਦੇ ਪਏ ਆ। ਔਰ ਉਹ ਜਾਣਕਾਰੀ ਦੇ ਵਿੱਚ ਜੋ ਲਾਈਨਾਂ ਪਈਆਂ ਆ, ਉਹ ਲਾਈਨਾਂ ਕਾਪੀ ਦੇ ਉੱਤੇ ਨਿਕਲ ਕੇ ਆਉਂਦੀਆਂ ਆ। ਜੇ ਦਰਖਤ ਦੀ ਜਗ੍ਹਾ ਕੋਈ ਐਸੀ ਚੀਜ਼ ਦਿਖਾ ਦਿਓ ਜਿਹੜੀ ਉਹਨਾਂ ਦੀ ਜਾਣਕਾਰੀ 'ਚ ਨਾ ਹੋਵੇ, they cannot write even a single word there. ਨਹੀਂ ਲਿਖ ਸਕਦੇ। ਤੁਸੀਂ ਦੱਸੋ, ਲਿਖ ਸਕਦੇ ਆਪਾਂ? ਨਹੀਂ ਲਿਖ ਸਕਦੇ।
ਬਿਲਕੁਲ, ਬਿਲਕੁਲ।
ਤੋ ਮੈਨੂੰ ਇਹ ਹੌਲੀ ਹੌਲੀ ਭ੍ਰਮਣ ਕਰਕੇ ਪਤਾ ਲੱਗਿਆ ਵੀ ਯਾਰ ਇਹ ਦਰਖਤ ਜਿਹੜਾ ਆ, ਇਹਨੂੰ ਤਾਂ ਆਪਾਂ ਦੇਖਿਆ ਹੀ ਨਹੀਂ। ਆਪਾਂ ਤਾਂ ਆਪਣੀ ਮੈਮਰੀ ਦੇਖੀ। ਕੰਡਾ ਕਿਹਨੇ ਦੱਸਿਆ ਸਾਨੂੰ? ਕੰਡਾ ਸਾਨੂੰ ਸਾਡੇ ਲਿਖਤ ਨੇ ਦੱਸਿਆ।
ਹਾਂਜੀ।
ਕੰਡੇ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਮੈਂ ਕੰਡਾ ਆ। ਕੰਡੇ ਨੂੰ ਨਹੀਂ ਪਤਾ ਮੈਂ ਕੰਡਾ ਆ, ਫੁੱਲ ਨੂੰ ਨਹੀਂ ਪਤਾ ਮੈਂ ਫੁੱਲ ਆ।
ਬਿਲਕੁਲ।
ਈਵਨ ਹੋ ਸਕਦਾ ਦਰਖਤ ਨੂੰ ਵੀ ਨਾ ਪਤਾ ਹੋਵੇ ਕਿ ਭਾਈ ਮੈਂ ਦਰਖਤ ਹਾਂ ਤੇ ਮੈਂ ਇੰਨਾ ਬਹੁਮੁੱਲਿਆ ਜਾਂ ਫਿਰ ਮੈਂ ਐਵੇਂ ਹੀ ਆ। ਅਸੀਂ ਉਹ ਚੀਜ਼ਾਂ ਦੇਖਦੇ ਨਹੀਂ। ਪਰ ਜਦੋਂ ਮੈਂ ਇਹਨਾਂ ਦੇ ਨਾਲ ਭ੍ਰਮਣ ਕੀਤਾ ਤੇ ਬੜੀ ਖੁਸ਼ੀ ਹੋਈ। ਹਰ ਇੱਕ ਬੰਦਾ ਜਿਹੜਾ ਨੇਚਰ 'ਚ ਜਾਂਦਾ, ਪ੍ਰਕਿਰਤੀ 'ਚ ਜਾਂਦਾ, ਤੁਸੀਂ ਦੇਖੋ ਨੇਚਰ 'ਚ ਜਾ ਕੇ ਬੜਾ ਖੁਸ਼ ਹੁੰਦਾ।
ਬਿਲਕੁਲ।
ਮੈਂ ਉਸ ਚੀਜ਼ ਨੂੰ ਜਦੋਂ ਸਮਝਿਆ, ਫਿਰ ਮੈਂ ਇਹਨੂੰ ਰਿਲੇਟ ਕੀਤਾ ਵੀ ਜਦੋਂ ਅਸੀਂ ਕਦੀ ਕਿਸੇ ਵਿਆਹ 'ਤੇ ਜਾਂਦੇ ਸੀਗੇ ਨਾ, ਉੱਥੇ ਸਾਡੀਆਂ ਫੋਟੋਆਂ ਖਿੱਚ ਹੁੰਦੀਆਂ ਸੀ।
ਹਾਂਜੀ। ਰਾਈਟ।
ਸਾਡੇ ਕੋਲ ਜਦੋਂ ਐਲਬਮ ਆਉਂਦੀ ਸੀਗੀ, ਅਸੀਂ ਸਾਰੀ ਐਲਬਮ ਐਂ ਕਰਕੇ ਦੇਖਦੇ ਜਿੱਥੇ ਸਾਡੀ ਆਪਣੀ ਫੋਟੋ ਉੱਥੇ ਖੜ੍ਹ ਜਾਂਦੇ ਸੀ।
ਹਾਂਜੀ।
ਔਰ ਇਹ ਚੀਜ਼ਾਂ ਤੁਹਾਨੂੰ ਮੈਂ ਫਿਰ ਕਹਿੰਦਾ, ਕੋਈ ਇਹ ਕਿਤਾਬਾਂ ਦੇ ਵਿੱਚ ਨਹੀਂ ਮਿਲਣੀਆਂ, ਮੇਰੇ ਖੁਦ ਦੇ ਤਜਰਬੇ ਆ ਇਹ। ਤੋ ਉੱਥੇ ਖੜ ਕਿਉਂ ਜਾਂਦੇ ਸੀ? ਵੀ ਕਿਉਂਕਿ ਆਪਣੇ ਨਾਲ ਸਾਨੂੰ ਲਗਾਅ ਹੁੰਦਾ ਸੀ, ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ ਹੁੰਦਾ ਤੇ ਆਪਣੇ ਆਪ ਨੂੰ ਅਸੀਂ ਦੇਖਦੇ ਹਾਂ। ਫਿਰ ਦਰਖਤਾਂ ਕੋਲ ਕਿਉਂ ਖੜਦੇ ਹਾਂ? ਕਿਉਂਕਿ ਪਤਾ ਨਹੀਂ ਕਿੰਨੀਆਂ ਜਰਨੀਜ਼ ਆਪਾਂ ਕਿੱਥੋਂ ਕਿੱਥੋਂ ਹੋ ਕੇ ਗਏ ਹਾਂ। ਔਰ ਕੋਈ ਬੰਦਾ ਦਰਖਤਾਂ ਕੋਲ ਖੜੂਗਾ ਤਾਂ ਕੋਈ ਸੱਪ ਦੇਖ ਕੇ ਖੜੂਗਾ, ਕੋਈ ਸ਼ੇਰ ਦੇਖ ਕੇ ਖੜੂਗਾ, ਕੋਈ ਸ਼ੇਰ ਤੋਂ ਡਰੂਗਾ, ਕੋਈ ਪੰਛੀ ਦੇਖ ਕੇ ਖੜੂਗਾ। ਕਿਸੇ ਨੂੰ ਕੁੱਤਿਆਂ ਨਾਲ ਬੜਾ ਪਿਆਰ ਹੁੰਦਾ, ਪਰ ਉਹਨੂੰ ਪਤਾ ਨਹੀਂ ਵੀ ਕਿਉਂ ਆ, ਉਹਦੇ ਕੋਲ ਕੋਈ ਲੌਜੀਕ ਨਹੀਂ। ਉਹਦੇ ਪਿੱਛੇ ਕਾਰਨ ਕੀ ਆ ਵੀ ਹੋ ਸਕਦਾ ਕਿ ਉਹਨਾਂ ਪਾਥਸ ਦੇ ਵਿੱਚੋਂ ਆਇਆ ਹੋਵੇ ਤੇ ਉਹਦੀ ਆਇਡੈਂਟੀਟੀ ਆਪਣੀ ਨੂੰ ਦੇਖਦਾ ਹੋਵੇ। ਤੋ ਜਿਹੜਾ ਦਰਖਤ ਆ, ਉਹ ਜੋ ਸਾਨੂੰ ਦਿਖਦਾ ਉਹ ਦਰਖਤ ਨਹੀਂ ਆ। ਦਰਖਤ ਇੱਕ ਲਿਵਿੰਗ ਬੀਇੰਗ ਆ, ਦਰਖਤ ਮੇਰੇ ਵਾਂਗ ਹੀ ਆ। ਔਰ ਜਿੱਦਾਂ ਸਮੁੰਦਰ ਤੇ ਮੱਛੀ, ਇਹਨੂੰ ਸਮਝਣਾ ਬਹੁਤ ਗਹਿਰੀ ਜਿਹੀ ਚੀਜ਼ ਆ। ਸਮੁੰਦਰ ਤੇ ਮੱਛੀ ਸਾਨੂੰ ਦੋ ਲੱਗਦੇ, ਅਸੀਂ ਕਹਿੰਦੇ ਆਹ ਸਮੁੰਦਰ ਆ ਤੇ ਆਹ ਮੱਛੀ, ਆਇਡੈਂਟੀਫਾਈ ਕਰ ਦਿੰਦੇ ਆ। ਪਰ ਜਦੋਂ ਅਸੀਂ ਮੱਛੀ ਨੂੰ ਸਮੁੰਦਰ ਚੋਂ ਬਾਹਰ ਕੱਢਦੇ ਆ, ਮੱਛੀ ਮੱਛੀ ਨਹੀਂ ਰਹਿੰਦੀ ਉਸ ਵੇਲੇ, ਉਹ ਡੈੱਡ ਆ। ਮੱਛੀ ਤਾਂ ਉਹ ਸੀ ਜਿਹੜੀ ਬੁਲਬੁਲੇ ਕੱਢਦੀ ਸੀ, ਤੈਰਦੀ ਸੀ, ਬੱਚੇ ਦਿੰਦੀ ਸੀ, ਉਹ ਸੀਗੀ ਮੱਛੀ। ਤੇ ਜਦੋਂ ਅਸੀਂ ਮੱਛੀ ਨੂੰ ਸਮੁੰਦਰ ਚੋਂ ਬਾਹਰ ਕੱਢਿਆ ਤਾਂ ਉਹ ਮੱਛੀ ਮੱਛੀ ਨਹੀਂ ਰਹਿ ਗਈ, ਉਹਦਾ ਇੱਕ ਮਾਸ ਦਾ ਲੋਥੜਾ ਰਹਿ ਗਿਆ। ਤਾਂ ਜਦੋਂ ਮੱਛੀ, ਇਹਦਾ ਮਤਲਬ ਕੀ ਵੀ ਅਸੀਂ ਜਿਹੜੀ ਮੱਛੀ ਸੀ ਉਹ ਸਮੁੰਦਰ ਤੋਂ ਬਾਹਰ ਕੱਢ ਹੀ ਨਹੀਂ ਸਕਦੇ, ਉਹ ਨਹੀਂ ਕੱਢ ਸਕਦੇ। ਤਾਂ ਮੱਛੀ ਤੇ ਸਮੁੰਦਰ ਦੋ ਨਹੀਂ, ਮੱਛੀ ਤੇ ਸਮੁੰਦਰ ਇੱਕ ਆ। ਸਿਰਫ ਜਦੋਂ ਊਰਜਾ ਤੋਂ, ਆਇਨਸਟਾਈਨ ਦੀ ਥਿਊਰੀ ਨੂੰ ਜੇ ਤੁਸੀਂ ਪੜ੍ਹੋਗੇ, energy to matter, mind to MC square, energy to matter, energy is equal to mass into Coulomb's square.
E is equal to MC square.
ਇਹਦਾ ਮਤਲਬ ਐਨਰਜੀ ਜਿਹੜੀ ਆ ਉਹ ਮੈਟਰ 'ਚ ਕਨਵਰਟ ਵੀ ਹੁੰਦੀ ਆ ਤੇ ਮੈਟਰ ਨਾਲ ਰਿਲੇਟ ਵੀ ਕਰਦੀ ਆ। ਸਮੁੰਦਰ ਜਦੋਂ ਟਰਾਂਸਫਾਰਮ ਹੋ ਕੇ ਮੱਛੀ ਬਣ ਜਾਂਦਾ ਤਾਂ ਸਾਨੂੰ ਇਹ ਭਰਮ ਪੈਦਾ ਹੋ ਜਾਂਦਾ ਕਿ ਸਮੁੰਦਰ ਹੋਰ ਆ ਤੇ ਮੱਛੀ ਹੋਰ ਆ। ਇਹੀ ਭਰਮ ਸਾਨੂੰ ਬੂਟਿਆਂ ਦੇ ਵਿੱਚ ਆ। ਐਨਰਜੀ ਨੇ ਕਨਵਰਜਨ ਮਾਰੀ ਤਾਂ ਅਸੀਂ ਬੰਦੇ ਬਣ ਗਏ, ਊਰਜਾ ਨੇ ਰੂਪਾਂਤਰਨ ਕੀਤਾ ਤਾਂ ਦਰਖਤ ਬਣ ਗਏ। ਊਰਜਾ ਦਾ ਰੂਪਾਂਤਰਨ ਹੋਇਆ ਕੋਈ ਫੁੱਲ ਬਣਿਆ, ਊਰਜਾ ਦਾ ਰੂਪਾਂਤਰਨ ਹੋਇਆ ਕੋਈ ਕੰਡਾ ਬਣਿਆ, ਪਰ ਅਸੀਂ ਮੂਲ ਰੂਪ ਦੇ ਵਿੱਚ ਪਦਾਰਥ ਨਹੀਂ ਹੈਗੇ, ਕਿਉਂਕਿ ਦਰਖਤ ਨੇ ਵੀ ਇੱਕ ਦਿਨ ਢਹਿ ਜਾਣਾ, ਇਸ ਸਰੀਰ ਨੇ ਵੀ ਢਹਿ ਜਾਣਾ, ਫੁੱਲ ਨੇ ਵੀ ਢਹਿ ਜਾਣਾ, ਪਰ energy cannot be created nor be destroyed. ਇਸ ਫੰਡਾਮੈਂਟਲ ਨੂੰ ਜਦੋਂ ਮੈਂ ਸਮਝਿਆ, ਮੈਨੂੰ ਇਹ ਪਤਾ ਲੱਗਿਆ ਉਹ ਭਾਈ ਦਰਖਤ ਤਾਂ ਮੈਂ ਹੀ ਆ ਤੇ ਮੈਂ ਹੀ ਦਰਖਤ ਆ, ਇਹ ਕੰਡਾ ਤਾਂ ਮੈਂ ਹੀ ਆ ਤੇ ਮੈਂ ਹੀ ਕੰਡਾ ਆ। ਜਦੋਂ ਇਹ ਫਲਸਫਾ ਦਰਖਤਾਂ ਦੇ ਨਾਲ ਸਾਹਮਣੇ ਹੋਇਆ, ਫਿਰ ਇਹ ਫਲਸਫਾ ਬੰਦਿਆਂ ਨਾਲ ਵੀ ਹੋਊਗਾ। ਫਿਰ ਮੈਨੂੰ ਐਂ ਲੱਗਦਾ ਵੀ ਜਿਹੜਾ ਵੀ ਮੇਰੇ ਮੂਹਰੇ ਕੋਈ ਪਰਸਨ ਆ ਉਹ ਮੈਂ ਆ ਤੇ ਮੈਂ ਉਹ ਆ। ਇੱਕ ਪਿਤਾ ਏਕਸ ਕੇ ਹਮ ਬਾਰਿਕ। ਤੇ ਅੱਜ ਜਦੋਂ ਸਾਡੇ ਸਲੋਗਨ ਬਣ ਗਏ, ਚਾਹੇ ਸਤਿ ਸ੍ਰੀ ਅਕਾਲ ਆ, ਚਾਹੇ ਨਮਸਕਾਰ ਆ, ਚਾਹੇ ਅੱਲਾਹੂ ਅਕਬਰ ਵੀ ਕਹਿ ਦਿੰਦੇ ਆ ਜਾਂ ਸਲਾਮ ਅਲੈਕੁਮ ਵਾਲੇਕੁਮ ਸਲਾਮ ਕਹਿ ਦਿੰਦੇ ਆ ਨਾ, ਸਾਡੇ ਗ੍ਰੀਟਿੰਗਸ ਆ ਇਹ। ਪਰ ਉਹ ਗ੍ਰੀਟਿੰਗਸ ਬਣੇ ਤਾਂ ਕਿਸੇ ਹੋਰ ਹਿਸਾਬ ਦੇ ਨਾਲ ਸੀਗੇ, ਪਰ ਉਹ ਸੰਪਰਦਾਇ ਦੇ ਗ੍ਰੀਟਿੰਗ ਰਹਿ ਗਏ। ਜੇ ਅੱਜ ਕਿਸੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਕਿਹਾ ਜਾਵੇ ਜਾਂ ਮੁਸਲਿਮ ਭਾਈਚਾਰੇ ਦੇ ਜਿਹੜੇ ਭਰਾ ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਸਤਿ ਸ੍ਰੀ ਅਕਾਲ ਬੁਲਾਓ, ਨਹੀਂ ਬੁਲਾਉਣਗੇ। ਕਿਸੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਕਿਹਾ ਹੋਵੇ ਤੁਸੀਂ ਬੁਲਾਓ ਅੱਲਾਹੂ ਅਕਬਰ, ਨਹੀਂ ਬੁਲਾਉਣਗੇ।
ਪਰ ਜਿਹੜੀ ਪ੍ਰਕਿਰਤੀ ਆ, ਇਹ ਕਾਮਨ ਟੂ ਆਲ ਆ ਜਾਂਦੀ ਆ। ਇਸ ਕਰਕੇ ਇਹਨੂੰ ਜੈ ਪ੍ਰਕਿਰਤੀ ਤਾਂ ਕੀਤਾ ਕਿ ਸਾਡੇ ਸ਼ਬਦ ਵੀ ਇਦਾਂ ਦੇ ਹੋਣੇ ਚਾਹੀਦੇ ਜਿਹੜੇ ਸਾਨੂੰ ਅਲੱਗ-ਅਲੱਗ ਨਾ ਕਰਨ। ਜਦੋਂ ਦੋ ਬੰਦੇ ਸਤਿ ਸ੍ਰੀ ਅਕਾਲ ਕਹਿੰਦੇ ਆ, ਦੂਜੇ ਬੰਦੇ ਨੂੰ ਬਿਨਾਂ ਦੱਸੇ ਪਤਾ ਲੱਗ ਜਾਂਦਾ ਵੀ ਇਹ ਕੋਈ ਹੋਰ ਵਾ। ਜਦੋਂ ਸਲਾਮ ਅਲੈਕੁਮ ਵਾਲੇਕੁਮ ਸਲਾਮ ਕਿਹਾ ਜਾਂਦਾ, ਉੱਥੇ ਸਾਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਕੋਈ ਹੋਰ ਸੰਪਰਦਾਇ ਵਾਲੇ ਬੰਦੇ ਆ ਗਏ ਆ। ਤੋ ਜੈ ਪ੍ਰਕਿਰਤੀ ਇੱਕ ਇਦਾਂ ਦਾ ਸਲੋਗਨ ਆ ਜਿਹੜਾ ਸਾਰੇ ਹੀ ਧਰਮ, ਸਾਰੀਆਂ ਜਾਤਾਂ, ਸਾਰੇ ਦੇਸ਼ ਨਿਰਵਿਘਨ ਤੇ ਬਿਨਾਂ ਵਿਵਾਦ ਅਸੈਪਟ ਕਰ ਸਕਦੇ ਆ, because everybody is nature. ਦਰਖਤ ਤੇ ਤੁਸੀਂ ਇੱਕ ਆ, ਕੋਈ ਵੀ ਇੱਥੇ ਦੋ ਨਹੀਂ ਹੈਗੇ, ਇਹ ਸਿਰਫ ਭਰਮ ਆ। ਤੋ ਇਹ ਸਾਹਿਬ ਜੀ ਜਿਹੜਾ ਜੈ ਪ੍ਰਕਿਰਤੀ ਇਦਾਂ ਦਾ ਸਲੋਗਨ ਜਿਹੜਾ ਕਿ ਮੇਰੇ ਜ਼ਿਹਨ 'ਚ ਕੁਦਰਤ ਨੇ ਦਿੱਤਾ ਵੀ ਅਸੀਂ ਨੇਚਰ ਤੋਂ ਹੀ ਟਰਾਂਸਫਾਰਮ ਹੁੰਦੇ ਹੁੰਦੇ, ਦੇਖੋ ਅਸੀਂ ਕਹਿੰਦੇ ਬਾਂਦਰਾਂ ਤੋਂ ਆਏ ਆ, ਉਹ ਅਸੀਂ ਪਹਿਲਾਂ ਕੀ ਸੀਗੇ? ਫਿਰ ਬਾਂਦਰਾਂ ਤੋਂ ਪਹਿਲਾਂ ਕੀ ਸੀ? ਜੋ ਉਹਨਾਂ ਨੇ ਜੋ ਅਸੀਂ ਖਾਂਦੇ ਉਹੀ ਸਰੀਰ ਬਣਦਾ ਨਾ। ਅਸੀਂ ਸੇਬ ਖਾਧੇ ਆ, ਵੈਜ ਖਾਧਾ, ਨਾਨ ਵੈਜ ਖਾਧਾ, ਉਹੀ ਸਰੀਰ ਬਣਿਆ। ਤਾਂ ਖਾਧਾ ਕੀ? ਪ੍ਰਕਿਰਤੀ ਖਾਧੀ। ਇਹਦਾ ਮਤਲਬ ਕਿ ਉਹ ਪ੍ਰਕਿਰਤੀ ਹੀ ਆ ਕੇ ਸਰੀਰ ਬਣੀ ਹੈ। ਤੋ ਇਹਦਾ ਮਤਲਬ ਪ੍ਰਕਿਰਤੀ ਤੇ ਆਪਾਂ ਭਿੰਨ ਨਹੀਂ ਆ ਤੇ ਅਸੀਂ ਆਪਸ ਵਿੱਚ ਵੀ ਭਿੰਨ ਨਹੀਂ ਹੈਗੇ। ਤੋ ਇਹ ਜਿਹੜਾ ਫਲਸਫਾ ਮੈਨੂੰ ਸਮਝ ਆਇਆ ਵੀ ਏਕ ਪਿਤਾ ਏਕਸ ਕੇ ਹਮ ਬਾਰਕ ਕਿੱਦਾਂ ਆ। ਅੱਬਰ ਅੱਲਾ ਨੂਰ ਉਪਾਇਆ, ਕੁਦਰਤ ਕੇ ਨੂਰ ਕੀ ਆ? ਐਨਰਜੀ।
ਐਨਰਜੀ,
ਕੁਦਰਤ ਕੇ ਸਭ ਬੰਦੇ ਪੇ ਪ੍ਰਕਿਰਤੀ ਦੇ ਵਿੱਚੋਂ ਹੀ ਸਾਰੇ ਨਿਕਲੇ ਆ।
ਬਹੁਤ ਡੀਪ ਗੱਲ ਆ ਇਹ, ਕਹਿਣ ਨੂੰ ਤਾਂ ਬੋਲ ਜਾਂਦੇ ਸਾਰੇ ਉੱਦਾਂ ਹੀ।
ਬੋਲ ਜਾਂਦੇ ਆ, ਪਰ ਭਾਵ ਨਹੀਂ ਹੈਗੇ।
ਰਾਈਟ ਰਾਈਟ
ਕਿਸੇ ਚੀਜ਼ ਦੇ ਵਿੱਚ ਗਿਆਨ ਦੀ ਕਿਤੇ ਵੀ ਕਮੀ ਨਹੀਂ, ਕਿਸੇ ਸ਼ਾਸਤਰ 'ਚ ਗਿਆਨ ਦੀ ਕਮੀ ਨਹੀਂ। ਇਸੇ ਕਰਕੇ ਮੈਂ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਕਮੀ ਸਾਡੇ ਭਾਵ ਦੇ ਵਿੱਚ ਆ, ਜਿਸ ਭਾਵ ਦੇ ਵਿੱਚ ਸ਼ਾਸਤਰ ਲਿਖਿਆ ਗਿਆ ਉਹ ਭਾਵ ਪੜ੍ਹਨ ਵੇਲੇ ਨਹੀਂ ਆ। ਤੋ ਅੱਵਲ ਅੱਲਾ ਨੂਰ ਉਪਾਇਆ, ਨੂਰ ਐਨਰਜੀ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ, ਕੁਦਰਤ ਪਰਮਾਤਮਾ ਐਨਰਜੀ ਮੇਰੇ ਲਈ ਇੱਕੋ ਚੀਜ਼ ਆ। ਕੁਦਰਤ ਕੇ ਸਭ ਬੰਦੇ ਦਾ ਮਤਲਬ ਚਾਹੇ ਮੱਛੀ ਆ, ਚਾਹੇ ਸਮੁੰਦਰ ਆ, ਚਾਹੇ ਦਰਖਤ ਆ, ਚਾਹੇ ਤੁਸੀਂ ਆ, ਚਾਹੇ ਮੈਂ ਆ, ਚਾਹੇ ਰਾਜਾ ਆ, ਚਾਹੇ ਰੰਕ ਆ, ਚਾਹੇ ਉੱਚੀ ਜਾਤ, ਚਾਹੇ ਨੀਵੀਂ ਜਾਤ, ਚਾਹੇ ਜਿਹੜੇ ਮਰਜ਼ੀ ਧਰਮ ਦਾ ਬੰਦਾ ਆ, ਕੁਦਰਤ ਕੇ ਸਭ ਬੰਦੇ ਏਕ ਨੂਰ ਸੇ, ਯਾਨੀ ਇੱਕ ਐਨਰਜੀ ਤੋਂ, ਇੱਕ ਊਰਜਾ ਤੋਂ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ। ਤੋ ਇਹੀ ਸ਼ਬਦ ਸੀਗਾ ਸਾਹਿਬ ਕਿ ਜੈ ਪ੍ਰਕਿਰਤੀ ਦਾ ਮਤਲਬ ਇਹ ਮੈਨੂੰ ਇਹਦੀ ਫਰੀਕੁਐਂਸੀ, ਇਹਦੀ ਐਨਰਜੀ ਸ਼ਬਦ ਦੀ ਇਹੋ ਜਿਹੀ ਲੱਗੀ ਜਿਹੜੀ ਸਾਨੂੰ ਅੱਜ ਇੱਕ ਕਰ ਸਕਦੀ ਆ। ਔਰ ਚਾਹੇ ਕਿਸੇ ਨੇ ਪਗੜੀ ਬੰਨੀ ਹੋਵੇ, ਦਾੜ੍ਹੀ ਰੱਖੀ ਹੋਵੇ, ਦਾੜ੍ਹੀ ਕੱਟੀ ਹੋਵੇ, ਜਿਹੜੇ ਮਰਜ਼ੀ ਕਮਿਊਨਿਟੀ ਦਾ ਬੰਦਾ ਹੋਵੇ, ਜਿਹੜੀ ਮਰਜ਼ੀ ਜਾਤ ਦਾ ਧਰਮ ਦਾ ਹੋਵੇ, ਜੈ ਪ੍ਰਕਿਰਤੀ ਨੇਚਰ ਨੂੰ ਤਾਂ ਸਮਝਦਾ ਹੀ ਆ, ਕਿਉਂਕਿ ਨੇਚਰ ਘੁੰਮਣ ਸਾਰੇ ਕਾਮਨ ਜਾਂਦੇ ਆ ਨੈਚੁਰਲ ਜਗ੍ਹਾਵਾਂ ਦੇ ਉੱਤੇ। ਇੱਥੇ ਵੀ ਬੈਠੇ, ਇੱਥੇ ਵੀ ਸਾਰੇ ਆਉਂਦੇ ਆ। ਤਾਂ ਸ਼ਬਦ ਜਿਹੜਾ ਇਸ ਕਰਕੇ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ। ਤੋ ਜੈ ਪ੍ਰਕਿਰਤੀ, ਭਾਰਤ ਮੇਰੇ ਜ਼ਿਹਨ 'ਚ ਕੁਛ ਨਹੀਂ ਆ, ਸੀਮਾਵਾਂ ਨੂੰ ਮੈਂ ਮੰਨਦਾ ਨਹੀਂ, ਪਰ ਜਿਸ ਜਗ੍ਹਾ ਤੋਂ ਓਰੀਜਨ ਹੋਇਆ ਹੋਵੇ, ਕਿਉਂਕਿ ਰਿਸਰਚ ਵਾਲੇ ਬੰਦੇ ਆ, ਰਿਸਰਚ ਦੇ ਵਿੱਚ ਨਾਮ ਲਾਣਾ, ਕਿਉਂਕਿ ਉਹ ਸਾਨੂੰ ਕਹਿੰਦੇ ਜੇ ਪੇਪਰ ਲਿਖਣਾ ਤਾਂ ਭਾਈ ਨਾਮ ਲਿਖੋ। ਪਰ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਜਿੰਨੀਆਂ ਕਵਿਤਾਵਾਂ ਲਿਖੀਆਂ, ਕਿਸੇ ਕਵਿਤਾ 'ਚ ਮੇਰਾ ਨਾਂ ਨਹੀਂ ਹੈਗਾ। ਉਹ ਕਵਿਤਾ 'ਚ ਨਾਂ ਨਹੀਂ ਪਾਉਣਾ, ਉਹ ਮੇਰੀ ਆਪਣੀ ਵਿੱਲ ਆ। ਪਰ ਹੁਣ ਜਦੋਂ ਰਿਸਰਚ ਕਿਸੇ ਦੇ ਅਧੀਨ ਕਰਦੇ, ਉਹ ਕਹਿੰਦੇ ਨਾਮ ਲਿਖੋ। ਤਾਂ ਇਹ ਜਿਹੜੀ ਜੈ ਪ੍ਰਕਿਰਤੀ ਨਾਲ ਜੈ ਭਾਰਤ ਆ, ਇਹ ਭਾਰਤ ਉਹ ਦੇਸ਼ ਆ ਕਿਤੇ ਸਾਇੰਸ ਐਂਡ ਸਪਿਰਚੁਅਲਿਟੀ ਦੇ ਉੱਤੇ, ਸਾਇੰਸ ਐਂਡ ਸਪਿਰਚੁਅਲਿਟੀ ਦੇ ਉੱਤੇ ਗੱਲ ਕਰਾਂਗੇ ਕਿ ਵਿਗਿਆਨ ਤੇ ਸਪਿਰਚੁਅਲਿਟੀ 'ਚ ਬਹੁਤ ਕੰਟਰਾਡਿਕਸ਼ਨ ਆ, ਪਰ ਇਹ ਦੋ ਨਹੀਂ ਹੈਗੀਆਂ, ਇਹ ਵੀ ਇੱਕ ਆ। ਸਿਰਫ ਡਾਇਰੈਕਸ਼ਨਾਂ ਦੋ ਅਲੱਗ-ਅਲੱਗ ਆ ਤੇ ਇਹਨੂੰ ਉਲਝ ਗਏ, ਕੁਝ ਕਾਮਰੇਡ ਬਣ ਗਏ, ਕੁਝ ਕੱਟੜ ਧਾਰਮਿਕ ਬਣ ਗਏ, ਰੂੜੀਵਾਦੀ ਬਣ ਗਏ, ਉਹ ਪੰਗਾ ਪੈ ਗਿਆ। ਸਮਝਿਆ ਦੋਨਾਂ ਨੇ ਨਹੀਂ, ਉਹ ਦੋਨੇ ਇੱਕੋ ਤਲ ਦੇ ਉੱਤੇ ਖੜੇ ਆ। ਕਿਤੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ।
ਠੀਕ ਹੈ ਜੀ।
ਤੋਂ ਜਿੱਦਾਂ ਸਾਇੰਸ ਐਂਡ ਸਪਿਰਚੁਅਲਿਟੀ ਡਿਫਰੈਂਟ ਨਹੀਂ ਆ, ਅਸੀਂ ਤੁਸੀਂ ਜਾਂ ਦਰਖਤ ਕੋਈ ਵੀ ਡਿਫਰੈਂਟ ਨਹੀਂ ਆ ਇੱਥੇ, ਏਕ ਨੂਰ ਤੇ ਸਭ ਜਗ ਉਪਜਾਇਆ। ਤੋਂ ਇਦਾਂ ਜਦੋਂ ਅਸੀਂ ਇਸ ਡੋਮੇਨ 'ਚ ਜਾਂਦੇ ਹਾਂ, ਕੁਦਰਤ ਦੇ ਨੇੜੇ ਜਾਂਦੇ ਹਾਂ, ਤਾਂ ਇਹ ਜਿਹੜਾ ਸ਼ਬਦ ਫਿਰ ਉੱਥੋਂ ਜਿਹੜਾ ਨਿਕਲ ਕੇ ਆਇਆ ਜੈ ਪ੍ਰਕਿਰਤੀ, ਮੀਨਸ ਕਿ we are originated, developed, we are born by the nature.
ਬਿਲਕੁਲ।
ਤੋਂ ਇਸ ਕਰਕੇ ਪ੍ਰਕਿਰਤੀ ਤੋਂ ਆਏ ਆ, ਇਹਨੂੰ ਮੁੱਖ ਰੱਖੀਏ। ਤਾਂ ਗੱਲ ਭਾਰਤ ਦੀ ਚੱਲਦੀ ਪਈ ਸੀ ਵੀ ਭਾਰਤ, ਸਿਰਫ ਭਾਰਤ ਦੇਸ਼ ਨੇ, ਜਿੱਦਾਂ ਪੱਛਮ ਨੇ ਪਦਾਰਥ ਦੇ ਉੱਤੇ ਖੋਜ ਕੀਤੀ ਆ, ਆਪਾਂ E = MC² ਕਹਿਣਾ, ਉਹਨਾਂ ਨੇ M ਤੇ ਖੋਜ ਕੀਤੀ, ਮਾਸ ਦੇ ਉੱਤੇ।
ਹਾਂਜੀ। ਬਿਲਕੁਲ।
ਪੱਛਮ ਨੇ ਪਦਾਰਥ ਦੇ ਉੱਤੇ ਖੋਜ ਕੀਤੀ ਆ, ਉਹਨੂੰ ਵਿਗਿਆਨ ਕਹਿ ਦਿੱਤਾ, ਤੇ ਭਾਰਤ ਨੇ ਈ ਦੇ ਉੱਤੇ ਖੋਜ ਕੀਤੀ ਆ, ਐਨਰਜੀ ਦੇ ਉੱਤੇ ਖੋਜ ਕੀਤੀ ਆ, ਅੰਦਰਲੇ ਅਯਾਮ ਤੇ ਖੋਜ ਕੀਤੀ ਆ, ਮਨ ਦੀਆਂ ਪਰਤਾਂ ਦੇ ਉੱਤੇ ਖੋਜ ਕੀਤੀ ਆ, ਉਹਨੂੰ ਸਪਿਰਚੁਅਲਿਟੀ ਕਹਿ ਦਿੱਤਾ।
ਐਨਰਜੀ ਤੇ।
ਦੋਨਾਂ ਦੀ ਖੋਜ ਸਤਿਕਾਰਯੋਗ ਆ, ਇਹਦੇ 'ਚ ਕੋਈ ਕੰਟਰਾਡਿਕਸ਼ਨ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਜੇ ਕਿਤੇ ਦੋਨੇ ਇਹ ਮਿਲ ਜਾਣ ਤਾਂ ਸਾਡੇ ਸਮਾਜ ਦਾ ਉਧਾਰ ਹੋ ਸਕਦਾ।
ਕਿਆ ਬਾਤ।
ਤਾਂ ਇਸ ਕਰਕੇ ਜੈ ਪ੍ਰਕਿਰਤੀ ਇਹ ਸ਼ਬਦ ਵਾ ਜਿਹੜਾ adopted, can be adopted, may be adopted by each and everybody who is present on the earth. ਇਹ ਸੀਗਾ ਸਰ
ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਿਹੜਾ ਸਲੋਗਨ ਆ ਇਹਨੂੰ ਸਮਝਾਉਣ ਲਈ। ਤੇ ਸਮਝਣਾ ਤਾਂ ਇੱਕ ਚਲੋ, ਇਸ ਸਮਝਣ ਦੇ ਨਾਲ ਨਾਲ ਜੋ ਮੇਰੇ ਅੰਦਰ ਚੀਜ਼ ਆਈ ਹੈ ਨਾ, ਅਵਲ ਅੱਲਾ ਨੂਰ ਉਪਾਇਆ, ਆਪਾਂ ਬਹੁਤ ਸੁਣਿਆ, ਕਈਆਂ ਕੋਲੋਂ ਸੁਣਿਆ, ਪਰ ਹੋ ਸਕਦਾ ਵੀ ਧਿਆਨ ਨਾਲ ਨਾ ਸੁਣਿਆ ਹੋਵੇ।
ਜੀ।
ਅੱਜ ਤੁਹਾਡੇ ਕੋਲ ਉਹਦੀ ਮੀਨਿੰਗ ਅਸਲੀ ਪਤਾ ਲੱਗੀ। ਇੱਕ ਇੱਦਾਂ ਦਾ ਇਹ ਵਰਡ ਆ, ਇੱਦਾਂ ਦੀਆਂ ਲਾਈਨਾਂ ਆ, ਇੱਦਾਂ ਦਾ ਸ਼ਬਦ ਆ ਇਹ ਕਿ ਅਗਰ ਇਸ ਨੂੰ ਹੀ ਸਮਝ ਲਵੇ ਕੋਈ ਬੰਦਾ, ਦੁਨੀਆ 'ਚ ਲੜਾਈ ਨਾ ਹੋਵੇ ਕਿਤੇ।
ਮੈਂ ਕਿਹਾ ਵੀ ਇਹ ਜਿਹੜਾ ਸ਼ਬਦ ਵਾ ਇਹ ਦੱਸਦਾ ਇਹੀ ਸੀਗਾ ਵੀ ਤੂੰ ਤੇ ਦਰਖਤ ਇੱਕ ਨਹੀਂ ਹੈਗੇ।
ਬਿਲਕੁਲ।
ਜਦੋਂ ਉਹਨਾਂ ਨੇ ਲਿਖਿਆ ਹੋਣਾ ਨਾ ਸਰ, ਇਹ ਉਸ ਵੇਲੇ ਲਿਖਿਆ ਇਸ ਕਰਕੇ ਹੋਣਾ ਵੀ ਆਪਾਂ ਇੱਕ ਨਹੀਂ ਹੈ, ਤਾਂ ਹੀ ਤਾਂ ਲਿਖਿਆ ਇਹ।
ਰਾਈਟ ਰਾਈਟ ਰਾਈਟ, ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਪਰ ਉਹ ਸ਼ਬਦ ਰਹਿ ਗਿਆ।
ਸ਼ਬਦ ਰਹਿ ਗਿਆ,
ਜਿੱਦਾਂ ਖੀਰ ਦੀ ਰੈਸਪੀ ਲਿਖੀ ਤੇ ਖੀਰ ਜਿਹਨੇ ਬਣਾਈ ਹੋਊਗੀ ਉਹੀ ਰੈਸਪੀ ਲਿਖੂਗਾ ਨਾ, ਜਿਹਨੇ ਖੀਰ ਬਣਾਈ ਨਹੀਂ ਉਹ ਰੈਸਪੀ ਕਿੱਦਾਂ ਲਿਖੂਗਾ?
ਉਹੀ ਲਿਖੂਗਾ।
ਤੇ ਖੀਰ ਦੀ ਰੈਸਪੀ ਲਿਖੀ ਕਿਉਂਕਿ ਉਹਨਾਂ ਨੇ ਖੀਰ ਬਣਾਈ ਸੀ, ਤੇ ਉਹ ਖੀਰ ਤਾਂ ਭੁੱਲ ਗਈ ਤੇ ਰੈਸਪੀ ਸਾਡੇ ਕੋਲ ਰਹਿ ਗਈ, ਤੇ ਰੈਸਪੀ ਢਿੱਡ ਨਹੀਂ ਭਰ ਸਕਦੀ।
ਤੇ ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ Jaja Vlogger ਨੂੰ ਦੇਖਣ ਲਈ, ਤੇ ਬਹੁਤ ਬਹੁਤ ਧੰਨਵਾਦ ਡਾਕਟਰ ਅਮਨਦੀਪ ਸਿੰਘ ਹੁਣਾਂ ਦਾ ਵੀ। ਉਹਨਾਂ ਨੇ ਜੋ ਸਲੋਗਨ ਆ ਜੈ ਪ੍ਰਕਿਰਤੀ ਜੈ ਭਾਰਤ, ਉਸ ਬਾਰੇ ਸਾਨੂੰ ਖੁੱਲ੍ਹ ਕੇ ਦੱਸਿਆ, ਡਿਟੇਲ ਨਾਲ ਦੱਸਿਆ ਕਿ ਕੀ ਮਤਲਬ ਆ। ਤੇ ਬਹੁਤ ਬਹੁਤ thank you sir ਤੁਹਾਡਾ ਜੀ।
ਸ਼ੁਕਰੀਆ ਜੀ। ਜੈ ਪ੍ਰਕਿਰਤੀ, ਜੈ ਭਾਰਤ।
Take care, bye bye. ਜੈ ਪ੍ਰਕਿਰਤੀ ਜੈ ਭਾਰਤ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਲੌਗ ਮੈਨੂੰ ਜ਼ਰੂਰ ਦੱਸਣਾ, ਤੇ ਜੋ ਵੀ ਡਾਕਟਰ ਅਮਨਦੀਪ ਸਿੰਘ ਹੁਣਾਂ ਨੇ ਗੱਲਾਂ ਕੀਤੀਆਂ ਉਹਨਾਂ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਬਹੁਤ ਹੀ ਜਲਦ ਮਿਲਾਂਗੇ ਅਸੀਂ ਡਾਕਟਰ ਸਾਹਿਬ ਦੀਆਂ ਹੋਰ ਵੀਡੀਓਜ਼ ਦੇ ਨਾਲ। Till then, take care, bye bye.